ਜੀ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜੋ ਤੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਜੋ ਗਾਈਡਲਾਈਨ ਹੁਕਮ ਐ ਲਾਡ ਆਰਡਰ ਨੂੰ ਮੇਨਟੇਨ ਕਰਨ ਲਈ ਉਹਦੇ ਤਹਿਤ ਅਸੀਂ ਜਿਹੜੇ ਕਸੋ ਜਿਹੜਾ ਆਪਰੇਸ਼ਨ ਕੀਤਾ ਹੈਗਾ ਸਾਰੀਆਂ ਟ੍ਰੇਨਸ ਦੇ ਵਿੱਚ ਅਸੀਂ ਕਸੋ ਵੀ ਕਰਦੇ ਆਂ ਔਰ ਨਾਲ ਨਾਲ ਪਬਲਿਕ ਨੂੰ ਅਸੀਂ ਅਵੇਅਰ ਵੀ ਕਰਦੇ ਆਂ ਕਿ ਕਿਸੇ ਕਿਸਮ ਦੀ ਕੋਈ ਲਵਾਰਸ ਚੀਜ਼ ਆ ਬੈਗ ਆ ਟਿਫਨ ਤੁਸੀਂ ਫੌਰਨ ਜਿਹੜੀਆਂ ਜੀਆਰਪੀ ਰੇਲਵੇ ਪੁਲਿਸ ਨੂੰ ਤੁਸੀਂ ਇਨਫੋਰਮ ਕਰੋ ਔਰ ਇਹਦੇ ਦੌਰਾਨ ਜੇ ਕਿਸੇ ਨੂੰ ਕੋਈ ਵੈਸੇ ਵੀ ਕੋਈ ਟ੍ਰਬਲ ਮੁਕਤੇ ਲਈ ਕੋਈ ਤੰਗੀ ਪਰੇਸ਼ਾਨੀ ਹੁੰਦੀ ਆ ਓਬਵੀਅਸ ਹੀ ਪੁੱਛਦੇ ਕਿਉਂਕਿ ਲੇਡੀਜ਼ ਸਫਰ ਕਰ ਰਹੀਆਂ ਹੁੰਦੀਆਂ ਤਾਂ ਇਹਦੇ ਨਾਲ ਆਮ ਪਬਲਿਕ ਦੇ ਵਿੱਚ ਇੱਕ ਵਿਸ਼ਵਾਸ ਪੈਦਾ ਹੁੰਦਾ ਕਿ ਜਦੋਂ ਪੁਲਿਸ ਇਹ ਚੱਕੇ ਚੱਕਤੀ ਤੇ ਮੌਜੂਦ ਆ ਜੇਕਰ ਸਾਨੂੰ ਕੋਈ ਪ੍ਰੋਬਲਮ ਹੈਗੀ ਹੈ ਤਾਂ ਅਸੀਂ ਇਹਨਾਂ ਨੂੰ ਇਹ ਆਪਣੀ ਚੀਜ਼ ਦੀ ਰਿਪੋਰਟ ਕਰ ਸਕਦੇ ਹਾਂ इजीली ਰਿਪੋਰਟ ਕਰ ਸਕਦੇ ਹਾਂ ਅੱਜ ਅਸੀਂ ਜਿਹੜਾ ਬੱਸ ਸਟੈਂਡ ਵੀ ਕਾਸੋ ਕੀਤਾ ਜੀ ਇਸ ਤੋਂ ਇਲਾਵਾ ਸਪੈਸ਼ਲੀ ਜਿਹੜੇ ਬੱਸ ਸਟੈਂਡਾਂ ਦੇ ਨਾਲ ਸਟੈਂਡ ਹੁੰਦੇ ਆ ਆਪਣਾ ਜਿੱਥੇ ਮਾਈਕ ਵਗੈਰਾ ਲੋਕ ਲਾਉਂਦੇ ਆ ਉਸ ਪਾਰਕਿੰਗ ਵਾਲੀਆਂ ਸਾਰੀਆਂ ਜਗ੍ਹਾ ਅਸੀਂ ਚੈੱਕ ਕੀਤੀਆਂ ਜੀ ਫਲੈਗ ਮਾਰਚ ਕੀਤਾ ਸੀਗਾ ਜੀ ਤੋਂ ਇਸਲਾਮ ਮੀਰੀਆ ਜੀ ਜੋ ਝੁੱਗੀ ਝੋਪੜੀ ਹੈ ਜੀ ਉੱਥੇ ਵੀ ਅਸੀਂ ਚੈਕਿੰਗ ਕਰਕੇ ਸਾਰੇ ਇਨਵੈਸਟੀਗੇਸ਼ਨ ਦੇ ਰਿਹਾ ਜੀ ਝੁੱਗੀ ਝੋਪੜੀ ਹੈ ਜੀ ਕਿਤੇ ਬੰਦੇ ਕੋਈ ਆਇਆ ਮੈ ਅਜੇ ਤੱਕ ਜੀ ਚੱਲ ਰਿਹਾ ਕੰਟੀਨਿਊਸ਼ਨ ਚ ਗਿਆ ਕੁਝ ਬਾਈਕਸ ਵਗੈਰਾ ਆ ਗਿਆ ਉਹ ਜਿਨ੍ਹਾਂ ਦੇ ਨੰਬਰ ਵਗੈਰਾ ਪ੍ਰੋਪਰ ਨਹੀਂ ਸੀਗੇ ਉਹਨਾਂ ਨੂੰ ਅਸੀਂ ਵੈਰੀਫਾਈ ਕਰ ਰਹੇ ਜੀ ਕੀਤੇ ਸੀ ਇਹ ਜੀ ਮਾਨ ਲੋ ਡੀਜੀਪੀ ਸਾਹਿਬ ਵੱਲੋਂ ਜੋ ਤੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਜੋ ਗਾਈਡਲਾਈਨ ਹੁਕਮ ਹੈ ਲਾਅ ਆਰਡਰ ਨੂੰ ਮੇਨਟੇਨ ਕਰਨ ਲਈ ਉਹਦੇ ਤਹਿਤ ਅਸੀਂ ਜਿਹੜੇ ਕਾਸੋ ਇਹ ਜਿਹੜਾ ਆਪਰੇਸ਼ਨ ਕੀਤਾ ਹੈਗਾ ਸਾਰੀਆਂ ਟ੍ਰੇਨਸ ਦੇ ਵਿੱਚ ਅਸੀਂ ਕਸੋ ਵੀ ਕਰਦੇ ਆਂ ਔਰ ਨਾਲ ਨਾਲ ਪਬਲਿਕ ਨੂੰ ਅਵੇਅਰ ਵੀ ਕਰਦੇ ਆਂ ਕਿ ਕਿਸੇ ਕਿਸਮ ਦੀ ਕੋਈ ਲਵਾਰਸ ਚੀਜ਼ ਆ ਬੈਗ ਆ ਟਿਫਨ ਤੁਸੀਂ ਫੌਰਨ ਜਿਹੜੀਆਂ ਜੀਆਰਪੀ ਰੇਲਵੇ ਪੁਲਿਸ ਨੂੰ ਤੁਸੀਂ ਇਨਫੋਰਮ ਕਰੋ ਔਰ ਇਹਦੇ ਦੌਰਾਨ ਜੇ ਕਿਸੇ ਨੂੰ ਕੋਈ ਵੈਸੇ ਵੀ ਕੋਈ ਟ੍ਰਬਲ ਮੁਕਤੇ ਲਈ ਕੋਈ ਤੰਗੀ ਪਰੇਸ਼ਾਨੀ ਹੁੰਦੀ ਆ ਉਹ ਵੀ ਅਸੀਂ ਪੁੱਛਦੇ ਆ ਕਿਉਂਕਿ ਲੇਡੀਜ਼ ਸਫਰ ਕਰ ਰਹੀ ਜਾਂਦੀਆਂ ਤਾਂ ਇਹਦੇ ਨਾਲ ਆਮ ਪਬਲਿਕ ਦੇ ਵਿੱਚ ਇੱਕ ਵਿਸ਼ਵਾਸ ਪੈਦਾ ਹੁੰਦਾ ਕਿ ਜਦ ਪੁਲਿਸ ਚੱਕੇ ਚੱਕਤੀ ਤੇ ਮੌਜੂਦ ਆ ਜੇਕਰ ਸਾਨੂੰ ਕੋਈ ਪ੍ਰੋਬਲਮ ਆ ਗਈ ਹੈ ਤਾਂ ਅਸੀਂ ਇਹਨਾਂ ਨੂੰ ਇਹ ਆਪਣੀ ਚੀਜ਼ ਰਿਪੋਰਟ ਕਰ ਸਕਦੇ ਆ इजीली ਰਿਪੋਰਟ ਕਰ ਸਕਦੇ ਆ ਅੱਜ ਅਸੀਂ ਜਿਹੜਾ ਬੱਸ ਸਟੈਂਡ ਵੀ ਕਾਸੋ ਕੀਤਾ ਜੀ ਇਸ ਤੋਂ ਇਲਾਵਾ ਸਪੈਸ਼ਲੀ ਜਿਹੜੇ ਬੱਸ ਸਟੈਂਡਾਂ ਦੇ ਨਾਲ ਸਟੈਂਡ ਹੁੰਦੇ ਆ ਆਪਣਾ ਜਿੱਥੇ ਮਾਈਕ ਵਗੈਰਾ ਲੋਕ ਲਾਉਂਦੇ ਆ ਉਹ ਪਾਰਕਿੰਗ ਵਾਲੀਆਂ ਸਾਰੀਆਂ ਜਗ੍ਹਾ ਅਸੀਂ ਚੈੱਕ ਕੀਤੀਆਂ ਜੀ ਫਲੈਗ ਮਾਰਚ ਕੀਤਾ ਸੀਗਾ ਜੀ ਤੇ ਇਸਲਾ ਮੇਰੀਆ ਜੀ ਜੋ ਝੁੱਗੀ ਝੌਪੜੀ ਹੈ ਜੀ ਉੱਥੇ ਵੀ ਅਸੀਂ ਚੈਕਿੰਗ ਕਰਕੇ ਸਾਰੇ ਇਨਫਰਸਟ੍ਰਕਚਰ ਦੇ ਰੈਡੀ ਜੀ ਝੁੱਗੀ ਝੌਪੜੀ ਹੈ ਕਿਤੇ ਬੰਦੇ ਕੋਈ ਆਇਆ ਕੋਈ ਅਜੇ ਤੱਕ ਜੀ ਚੱਲ ਰਿਹਾ ਕੰਟੀਨਿਊਸ਼ਨ ਚ ਗਿਆ ਕੁਝ ਬਾਈਕਸ ਵਗੈਰਾ ਆ ਗਿਆ ਉਹ ਜਿਨ੍ਹਾਂ ਦੇ ਨੰਬਰ ਵਗੈਰਾ ਪ੍ਰੋਪਰ ਨਹੀਂ ਸੀਗੇ ਉਹਨਾਂ ਨੂੰ ਅਸੀਂ ਵੈਰੀਫਾਈ ਕਰ ਰਹੇ ਜੀ ਕੀਤੇ ਸੀ। ਜੇ ਕੋਈ ਲਵਾਸਤੀ ਨੂੰ ਜਦੋਂ ਪਤਾ ਲੱਗਦੀ ਹੈ ਨਾ ਟ੍ਰੇਨ ਦੇ ਦੌਰਾਨ ਬਾਹਰ ਵੀ ਪੁਲਿਸ ਨੂੰ ਇਨਫੋਰਮ ਕਰ ਦੋ। ਕਿੱਥੋਂ ਆਇਆ ਕਿੱਥੋਂ ਹੁੰਦਾ। ਇਹ ਪੂਰ ਕਚ ਮਾਰਿਆ। ਰੇਲਵੇ ਡਿਪਾਰਟਮੈਂਟ ਨੂੰ ਬਹੁਤ ਦੱਸ ਦੇਣਾ। ਜੇ ਟ੍ਰੇਨ ਦੇ ਵਿੱਚ ਵੀ ਹੋਵੇ। ਔਰ ਜੇਕਰ ਮੈਨੂੰ ਪਤਾ ਹੈ ਕਿ ਇਹ ਵੀ ਲੱਗਦਾ ਹੈ ਕਿ ਬਸ ਦੇਖਦਾ ਨਹੀਂ ਪਤਾ ਮੈਂ ਸਾਰੇ ਬੱਚਿਆਂ ਨੂੰ ਹਾਲਤ ਤੋਂ ਮਤਲਬ ਇਹ ਉਹ ਬੰਦਾ ਜਿਹੜਾ ਬਹੁਤ ਹੀ ਸੁੰਦਰ ਬੋਲ ਕੇ ਜਵਾਬ ਦਿੰਦਾ ਹੈ ਮੈਨੂੰ ਪਤਾ ਹੈ